ਗੁਰਮੁਖ ਪਿਆਰਿਓ, ਜੇ ਸਾਰੇ ਪਰਿਵਾਰ ਨੇ ਮੂਲ ਮੰਤਰ ਦੀ ਤਾਕਤ ਜਲਦੀ ਦੇਖਣੀ ਹੈ ਤਾਂ 15 ਪੋਹ ਦਸੰਬਰ ਦੀ ਸੰਗਰਾਂਦ ਵਾਲੇ ਦਿਨ ਇਹ ਜਾਪ 15 ਦਿਨ ਇਸ ਵਿਧੀ ਨਾਲ ਕਰਕੇ ਦੇਖਿਆ ਜੇ। Gurbani Katha Chamatkar channel subscribe ਕਰ ਲਿਓ ਪਿਆਰਿਓ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ 'ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, 15 ਪੋਹ ਦਸੰਬਰ ਦੀ ਸੰਗਰਾਂਦ ਤੇ ਅਸੀਂ ਉਸ ਦਿਨ ਜਾਪ ਕਰਨੇ ਸ਼ੁਰੂ ਕਰ ਦਿੰਦੇ ਹਾਂ। ਮੈਂ ਪਹਿਲਾਂ ਵੀ ਦਿਨਾਂ 'ਚ ਬੇਨਤੀਆਂ ਕੀਤੀਆਂ ਨੇ ਕਿ ਬੜੀ ਸੰਗਤ ਜਿਹੜੀ ਹੈ ਉਹ ਇੱਕ ਪੋਹ ਤੋਂ ਹੀ ਆਪਣੇ ਘਰਾਂ ਦੇ ਵਿੱਚ ਜਾਪ ਕਰਨੇ ਸ਼ੁਰੂ ਕਰ ਦਿੰਦੇ ਨੇ ਤੇ ਉਹ ਆਨੰਦ ਸਾਹਿਬ ਦੇ ਤੇ ਜਾਂ ਫਿਰ ਜਪਜੀ ਸਾਹਿਬ ਦੇ, ਸੁਖਮਨੀ ਸਾਹਿਬ ਦੇ ਤੇ ਜਾਂ ਫਿਰ ਹੋਰ ਬੇਅੰਤ ਬਾਣੀਆਂ ਨੇ ਜਿਨ੍ਹਾਂ ਦੇ ਜਾਪ ਘਰਾਂ ਦੇ ਵਿੱਚ ਕਰਨੇ ਆਰੰਭ ਕਰ ਦਿੰਦੇ ਨੇ। ਬੜੀ ਚੰਗੀ ਗੱਲ ਹੈ ਜੀ, ਸਾਨੂੰ ਵੀ ਕਰਨੇ ਚਾਹੀਦੇ ਨੇ। ਬੜਾ ਮਨ ਪ੍ਰਸੰਨ ਹੁੰਦਾ ਜਦੋਂ ਆਪਾਂ ਇਹੋ ਜਿਹੇ ਨਾਮ ਰਸੀਆਂ ਨੂੰ, ਇਹੋ ਜਿਹੇ ਜਾਪੀਏ ਸਿੰਘਾਂ ਨੂੰ ਮਿਲਦੇ ਹਾਂ ਜਿਹੜੇ ਗੁਰਬਾਣੀ ਦਾ ਜਾਪ ਕਰਦੇ ਨੇ, ਆਨੰਦਮਈ ਜਾਪ ਕਰਦੇ ਨੇ, ਬੜਾ ਮਨ ਪ੍ਰਸੰਨ ਹੁੰਦਾ। ਸਤਿਗੁਰੂ ਮਹਾਰਾਜ ਉਹਨਾਂ 'ਤੇ ਕਿਰਪਾ ਰੱਖਣ। ਸੋ ਗੁਰਮੁਖੋ, ਗੁਰਬਾਣੀ ਦੇ ਜਾਪ ਕਰਨੇ, ਸਤਿਗੁਰੂ ਦੀ ਪਾਵਨ ਬਾਣੀ ਨੂੰ ਪੜ੍ਹਨਾ ਬੜੀ ਚੰਗੀ ਗੱਲ ਹੈ, ਬੜੀ ਅੱਛੀ ਗੱਲ ਹੈ, ਸਾਨੂੰ ਇਹ ਜਾਪ ਕਰਨੇ ਚਾਹੀਦੇ ਨੇ। ਤੇ ਦਸੰਬਰ ਮਹੀਨੇ ਦੇ ਵਿੱਚ ਸੰਗਤ ਬਹੁਤ ਗੁਰਬਾਣੀ ਪੜ੍ਹਦੀ ਹੈ, ਬੜੇ ਜਾਪ ਕੀਤੇ ਜਾਂਦੇ ਨੇ। ਸੋ ਅਸੀਂ ਕਿਉਂ ਕਰਦੇ ਹਾਂ? ਕਿਉਂਕਿ ਉਹਨਾਂ ਸ਼ਹੀਦਾਂ ਨੂੰ ਸਾਡੀ ਸ਼ਰਧਾਂਜਲੀ ਭੇਟ ਹੋ ਸਕੇ। ਉਹਨਾਂ ਸ਼ਹੀਦਾਂ ਨੂੰ ਸਾਡੀ ਸ਼ਰਧਾਂਜਲੀ ਹੁੰਦੀ ਆ ਵੀ ਭਾਈ ਉਹਨਾਂ ਸ਼ਹੀਦਾਂ ਨੇ ਜੋ ਸਾਡੇ ਲਈ ਪੂਰਨੇ ਪਾਏ ਨੇ ਉਹ ਕੋਈ ਹੋਰ ਨਹੀਂ ਪਾ ਸਕਦਾ ਗੁਰਮੁਖੋ। ਜੋ ਉਹਨਾਂ ਨੇ ਸਾਡੇ ਲਈ ਕਮਾਈ ਕੀਤੀ ਹੈ ਉਹ ਕੋਈ ਹੋਰ ਨਹੀਂ ਕਰ ਸਕਦਾ। ਇਸ ਕਰਕੇ ਆਪਾਂ ਉਹਨਾਂ ਨੂੰ ਸਿਜਦਾ ਕਰਨ ਦੇ ਲਈ ਗੁਰਬਾਣੀ ਦੇ ਜਾਪ ਕਰਦੇ ਹਾਂ, ਸਤਿਗੁਰੂ ਦੀ ਪਾਵਨ ਬਾਣੀ ਨੂੰ ਅਸੀਂ ਪੜ੍ਹਦੇ ਹਾਂ। ਸਾਧ ਸੰਗਤ, ਬੜਾ ਚੰਗਾ ਲੱਗਦਾ, ਬੜੀ ਚੰਗੀ ਗੱਲ ਹੈ, ਸਾਨੂੰ ਕਰਨੇ ਚਾਹੀਦੇ ਨੇ। ਮੈਂ ਤੇ ਆਪ ਕਹਿੰਦਾ ਹੁੰਦਾ ਵੀ ਜਾਪ ਕਰਿਆ ਕਰੋ ਗੁਰਮੁਖੋ, ਜ਼ਰੂਰ ਕਰਿਆ ਕਰੋ, ਜਾਪ ਕਰਨੇ ਚਾਹੀਦੇ ਆ ਸਾਨੂੰ। ਸੋ ਜਦੋਂ ਅਸੀਂ ਪੋਹ ਤੋਂ ਹੀ ਜਾਪ ਸ਼ੁਰੂ ਕਰ ਦਿੰਦੇ ਹਾਂ ਤੇ ਅਸੀਂ ਜਾਪ ਕਰਦੇ ਹਾਂ ਸੰਗਤ ਦੇ ਵਿੱਚ ਮਿਲ ਕੇ। ਕਈ ਗੁਰੂ ਘਰਾਂ ਦੇ ਵਿੱਚ ਸੰਗਤ ਜਾਪ ਕਰਦੀ ਹੈ, ਜਾਂ ਫਿਰ ਕਈ ਐਸੇ ਨੇ ਜਿਨ੍ਹਾਂ ਦੇ ਸਾਥ ਨਹੀਂ ਬਣਦੇ, ਉਹ ਘਰ ਦੇ ਵਿੱਚ 1.25 ਲੱਖ ਹੀ ਆਪਣੇ ਆਪ ਨਾਲ ਹੀ ਜਾਪ ਸ਼ੁਰੂ ਕਰ ਲੈਂਦੇ ਨੇ। ਸਤਿਗੁਰੂ ਮਹਾਰਾਜ ਉਹਨਾਂ 'ਤੇ ਕਿਰਪਾ ਕਰ ਦਿੰਦੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ 'ਤੇ ਕਿਰਪਾ ਕਰ ਦਿੰਦੇ ਨੇ। ਸੋ ਉਹਨਾਂ ਦੀ ਕੀਤੀ ਹੋਈ ਸੇਵਾ ਨੂੰ ਹੀ ਸਤਿਗੁਰੂ ਪ੍ਰਵਾਨ ਕਰ ਲੈਂਦੇ ਨੇ, ਸਤਿਗੁਰੂ ਮਹਾਰਾਜ ਉਹਨਾਂ 'ਤੇ ਕਿਰਪਾ ਕਰ ਦਿੰਦੇ ਨੇ। ਗੁਰਮੁਖੋ, ਸਤਿਗੁਰੂ ਦੀ ਜਿਹੜੀ ਕਿਰਪਾ ਹੈ ਉਦੋਂ ਵਰਤਦੀ ਹੈ ਜਦੋਂ ਆਪਾਂ ਸਤਿਗੁਰੂ ਨੂੰ ਅਰਦਾਸ ਬੇਨਤੀ ਕਰੀਏ ਕਿ ਸਤਿਗੁਰੂ ਕਿਰਪਾ ਕਰਿਓ, ਹੇ ਪਾਤਸ਼ਾਹ ਜੀ ਮਿਹਰ ਕਰਿਓ, ਸਤਿਗੁਰੂ ਮਹਾਰਾਜ ਕਿਰਪਾ ਕਰ ਦਿੰਦੇ ਨੇ। ਗੁਰਮੁਖੋ, ਜਦੋਂ ਆਪਾਂ ਗੁਰੂ ਤੋਂ ਆਗਿਆ ਲੈ ਕੇ ਜਾਪ ਕਰਾਂਗੇ, ਜਦੋਂ ਆਪਾਂ ਸਤਿਗੁਰੂ ਨੂੰ ਇਹ ਆਖਾਂਗੇ ਪਾਤਸ਼ਾਹ ਜੀ ਕਿਰਪਾ ਕਰੋ, ਮੇਰੇ ਤੋਂ ਸੇਵਾ ਲੈ ਲਓ, ਮੇਰੇ ਵਿੱਚ ਸਮਰੱਥਾ ਹੈ ਨਹੀਂ, ਸਤਿਗੁਰੂ ਮੇਰੇ 'ਤੇ ਤਰਸ ਖਾਓ, ਆਖਾਂ ਜੀਵਾਂ ਵਿਸਰੈ ਮਰ ਜਾਓ, ਮੇਰੀ ਇਹ ਅਵਸਥਾ ਬਣਾ ਦਿਓ, ਤੇ ਸਤਿਗੁਰੂ ਉਦੋਂ ਕਿਰਪਾ ਕਰ ਦਿੰਦੇ ਨੇ।
ਉਦੋਂ ਮਿਹਰਾਮਤ ਕਰਦੇ ਨੇ ਸਤਿਗੁਰੂ ਤੇ ਉਦੋਂ ਗੁਰੂ ਕਿਰਪਾ ਕਰ ਦਿੰਦੇ ਨੇ ਤੇ ਸਾਰੀਆਂ ਜਿਹੜੀਆਂ ਔਕੜਾਂ ਨੇ ਸਤਿਗੁਰੂ ਸਾਈਡ ਰੱਖ ਕੇ ਸਾਡੇ ਤੇ ਇਹੋ ਜਿਹੀ ਮਿਹਰ ਕਰਦੇ ਨੇ ਗੁਰਮੁਖੋ, ਸਾਰੇ ਕਾਰਜ ਉਦੋਂ ਹੀ ਰਾਸ ਹੁੰਦੇ ਨੇ, ਉਦੋਂ ਪਹਿਲਾਂ ਨਹੀਂ ਹੁੰਦੇ। ਬਸ ਇਹ ਗੱਲ ਯਾਦ ਰੱਖਿਆ ਜੇ, ਸਾਰੇ ਕਾਰਜ ਉਦੋਂ ਹੀ ਰਾਸ ਹੁੰਦੇ ਨੇ। ਸੋ ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ ਨਾ, ਸਤਿਗੁਰੂ ਜੀ ਦੀ ਜਿਹੜੀ ਕਿਰਪਾ ਹੈ ਪਿਆਰਿਓ, ਉਦੋਂ ਹੀ ਵਰਤਦੀ ਹੈ ਜਦੋਂ ਅਸੀਂ ਆਪਣੇ ਮਨ ਤੋਂ ਇਹ ਗੱਲ ਸੋਚ ਲਈਏ ਵੀ ਸਤਿਗੁਰੂ ਹੁਣ ਤੁਸੀਂ ਕਿਰਪਾ ਕਰੋ, ਹੁਣ ਤੁਸੀਂ ਮਿਹਰ ਕਰੋ। ਜਿਵੇਂ ਆਪਾਂ ਪੜ੍ਹਦੇ ਆ ਨਾ ਸਤਿਗੁਰੂ ਦੀ ਪਾਵਨ ਬਾਣੀ ਵਿੱਚ, ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ, ਕਹਿੰਦੇ ਸਹਿਜੇ ਆਏ ਹੁਕਮ ਸਿਧਾਏ ਨਾਨਕ ਸਦਾ ਰਜਾਏ। ਕਹਿੰਦੇ ਉਹ ਪਰਮਾਤਮਾ ਹੁਕਮ ਦੇ ਵਿੱਚ ਜਦੋਂ ਆਪਾਂ ਤੇ ਤੁਰਦੇ ਆ ਨਾ, ਸਦਾ ਉਸ ਦੀ ਰਜ਼ਾ ਵਿੱਚ ਰਹਿਣ ਵਾਲੇ ਕਦੇ ਦੁਖੀ ਨਹੀਂ ਹੁੰਦੇ। ਕਹਿੰਦੇ ਸਤਿਗੁਰੂ ਉਹਨਾਂ ਤੇ ਐਸੀ ਕਿਰਪਾ ਕਰ ਦਿੰਦੇ ਨੇ। ਆਸਣ ਬੈਸਣ ਥਿਰ ਨਾਰਾਇਣ ਐਸੀ ਗੁਰਮਤਿ ਪਾਏ। ਬਸ ਇਹ ਯਾਦ ਰੱਖਿਓ ਵੀ ਗੁਰੂ ਦੀ ਸਿੱਖਿਆ ਉਹਨਾਂ ਲਈ ਹੀ ਆਉਂਦੀ ਹੈ, ਸਤਿਗੁਰੂ ਉਹਨਾਂ ਤੇ ਹੀ ਕਿਰਪਾ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।